ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈ ਸਬਰ। ਕਿਸ਼ਨਗੜ੍ਹ ਪਿੰਡ ਵਿੱਚ ਸੰਤੋਖ ਸਿੰਘ ਇੱਕ ਮਿਹਨਤੀ ਕਿਸਾਨ ਸੀ। ਉਹ ਆਪਣੇ ਪਰਿਵਾਰ ਲਈ ਹਰ ਰੋਜ਼ ਖੇਤਾਂ ਵਿੱਚ ਮਿਹਨਤ ਕਰਦਾ ਅਤੇ ਸਦਾ ਸਬਰ ਸਬਰ ਨਾਲ ਕੰਮ ਲੈਂਦਾ। ਸੰਤੋਖ ਸਿੰਘ ਬਚਪਨ ਤੋਂ ਹੀ ਆਪਣੇ ਕੰਮ ਵਿੱਚ ਧੀਰਜ ਅਤੇ ਸਬਰ ਦੀ ਅਹਿਮੀਅਤ ਸਮਝ ਆ ਗਈ ਸੀ। ਇੱਕ ਸਾਲ ਜਦੋਂ ਮੌਸਮ ਜਦੋਂ ਮੌਸਮ ਬਦਲਿਆ ਹੋਇਆ ਸੀ, ਸੰਤੋਖ ਸਿੰਘ ਨੇ ਆਪਣੀ ਮਿਹਨਤ ਨਾਲ ਖੇਤਾਂ ਵਿੱਚ ਫਸਲ ਬੀਜੀ। ਪਰ ਬਦਕਿਸਮਤੀ ਨਾਲ ਅਚਾਨਕ ਆਈ ਹੜ੍ਹ ਨੇ ਸਾਰੇ ਖੇਤਾਂ ਖੇਤ ਪਾਣੀ ਵਿੱਚ ਡੁਬੋ ਦਿੱਤੇ। ਉਹ ਸਾਲ ਉਸਦੀ ਮਿਹਨਤ ਅਤੇ ਉਮੀਦਾਂ ਸਿਖੜ ਗਈਆਂ। ਜਿੱਥੇ ਕਦੇ ਕਦੇ ਹਰੇ-ਭਰੇ ਖੇਤ ਹੁੰਦੇ ਸਨ, ਉੱਥੇ ਹੁਣ ਸਿਰਫ਼ ਪਾਣੀ ਅਤੇ ਮਿੱਟੀ ਦੇ ਅੰਬਾਰ ਸੀ। ਪਿੰਡ ਵਾਲੇ ਇਸ ਮਾੜੇ ਹਾਲਾਤਾਂ ਨੂੰ ਦੇਖ ਕੇ ਕਈ ਵਾਰ ਉਸ ਨੂੰ ਹੌਸਲਾ ਤੋੜਨ ਲੱਗੇ, ਕਹਿਣ ਲੱਗੇ ਕਿ ਹੁਣ ਸੰਤੋਖ ਸਿੰਘ ਆਪਣੇ ਪਰਿਵਾਰ ਨੂੰ ਕਿਵੇਂ ਸੰਭਾਲ ਸਕੇਗਾ। ਪਰ ਸੰਤੋਖ ਸਿੰਘ ਨੇ ਆਪਣੇ ਦਿਲ ਨੂੰ ਠੰਡਾ ਰੱਖਿਆ ਤੇ ਕਿਹਾ, "ਮੈਂ ਸਬਰ ਨਾਲ ਦੁਬਾਰਾ ਸ਼ੁਰੂਆਤ ਕਰਾਂਗਾ। ਮਿਹਨਤ ਅਤੇ ਹੌਸਲੇ ਨਾਲ ਹੀ ਕਿਸਾਨੀ ਚੱਲਦੀ ਹੈ।" ਉਹ ਹਰ ਰੋਜ਼ ਖੇਤਾਂ ਵਿੱਚ ਜਾ ਕੇ ਮਿੱਟੀ ਨੂੰ ਤਿਆਰ ਕਰਨ ਲੱਗਿਆ। ਬਦਲੇ ਮੌਸਮ ਨੂੰ ਦੇਖਦਿਆਂ ਉਸ ਨੇ ਨਵੀਆਂ ਫਸਲਾਂ ਦੀ ਚੋਣ ਕੀਤੀ ਤੇ ਹੌਲੀ-ਹੌਲੀ ਕੰਮ ਸ਼ੁਰੂ ਕੀਤਾ। ਸੰਤੋਖ ਸਿੰਘ ਦੀ ਸਬਰ ਦੀ ਦ੍ਰਿੜਤਾ ਦੇਖ ਕੇ ਪਿੰਡ ਦੇ ਲੋਕ ਉਸ ਦੇ ਨਾਲ ਖੜ੍ਹੇ ਹੋ ਗਏ ਅਤੇ ਉਸ ਦੀ ਮਦਦ ਕਰਨ ਲੱਗੇ। ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਸੰਤੋਖ ਸਿੰਘ ਦੀ ਫਸਲ ਹਰੇ-ਭਰੇ ਖੇਤਾਂ ਵਿੱਚ ਖਿੜ ਗਈ। ਉਸ ਦੀ ਕਹਾਣੀ ਪਿੰਡ ਵਿੱਚ ਇੱਕ ਮਿਸਾਲ ਬਣ ਗਈ ਕਿ ਜੇ ਅਸੀਂ ਸਬਰ ਨਾਲ ਕੰਮ ਕਰੀਏ, ਤਾਂ ਕੋਈ ਵੀ ਮੁਸ਼ਕਲ ਸਾਡੀ ਤਾਕਤ ਨੂੰ ਘਟਾ ਨਹੀਂ ਸਕਦੀ। ਸੰਤੋਖ ਨੇ ਸਾਬਿਤ ਕਰ ਦਿੱਤਾ ਕਿ ਸਬਰ ਨਾਲ ਹੀ ਸਬਰ ਨਾਲ ਹਾਰ ਵੀ ਜਿੱਤ ਵਿੱਚ ਬਦਲ ਜਾਂਦੀ ਹੈ। ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਬਰ ਤੋਂ ਵੱਡੀ ਤਾਕਤ। ਜ਼ਿੰਦਗੀ ਵਿੱਚ ਕਈ ਵਾਰੀ ਮੁਸ਼ਕਲਾਂ ਆਉਂਦੀਆਂ ਹਨ, ਪਰ ਜੋ ਮਨੁੱਖ ਸਬਰ ਅਤੇ ਧੀਰਜ ਨਾਲ ਉਹਨਾਂ ਦਾ ਸਾਹਮਣਾ ਕਰਦਾ ਹੈ, ਉਹ ਨਾ ਤਾਂ ਕਦੇ ਹਾਰਦਾ ਹੈ। ਸਬਰ ਨਾਲ ਹੌਸਲਾ ਬਣਿਆ ਰਹਿੰਦਾ ਹੈ, ਹਰੇਕ ਮੁਸ਼ਕਲਾਂ ਦਾ ਹੱਲ ਲੱਭਿਆ ਜਾ ਸਕਦਾ ਹੈ। ਇਸ ਲਈ ਸਦਾ ਸਬਰ ਧਰੋ ਅਤੇ ਹਿੰਮਤ ਨਾ ਹਾਰੋ।